ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ ਫੇਰ ਮੁਸੀਬਤ ਵੱਧ ਗਈ ਹੈ। ਹੁਣ ਵਿਜੀਲੈਂਸ ਨੇ ਕੜਿੱਕੀ 'ਚ ਲੈ ਲਿਆ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਕਾਰਵਾਈ ਕੀਤੀ ਗਈ ਹੈ। ਹੁਣ ਤੱਕ ਦਾ ਜੋ ਲੇਖਾ ਜੋਖਾ ਸਾਹਮਣੇ ਆਇਆ, ਉਸ ਮੁਤਾਬਕ ਅਮਨਦੀਪ ਕੌਰ ਦੀ ਜੋ ਜਾਇਦਾਦ ਆ, ਉਹ ਤਕਰੀਬਨ 1 ਕਰੋੜ 8 ਲੱਖ ਰੁਪਏ ਹੈ, ਪਰ ਜੋ ਹੁਣ ਤੱਕ ਦਾ ਖਰਚਾ ਦਿਖਾਇਆ ਗਿਆ, ਉਹ 1 ਕਰੋੜ 39 ਲੱਖ ਰੁਪਏ ਦਿਖਾਇਆ ਗਿਆ, ਜਿਸ ਨੂੰ ਲੈ ਕੇ ਹੁਣ ਵਿਜੀਲੈਂਸ ਇਸ ਦੀ ਜਾਂਚ ਕਰਨ ਦੇ ਵਿੱਚ ਲੱਗੀ ਹੋਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਅਮਨਦੀਪ ਕੌਰ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਸੀ, ਜਿਸ ਦੇ ਵਿੱਚ ਉਸਨੇ ਆਪਣੇ ਪੱਖ ਰੱਖੇ। ਮਹਿੰਗੀਆਂ ਗੱਡੀਆਂ, ਘੜੀਆਂ ਸ਼ੌਕੀਨ, ਕੁੱਤਿਆਂ ਦੀ ਸ਼ੌਕੀਨ, ਘੋੜਿਆਂ ਦੀ ਸ਼ੌਕੀਨ, ਕਿਸ ਤਰੀਕੇ ਦੇ ਨਾਲ ਇਹਨਾਂ ਸਭ ਚੀਜ਼ਾਂ ਦੇ ਨਾਲ ਜੁੜੀ ਆ, ਉਸ ਬਾਰੇ ਗੱਲਬਾਤ ਹੋਈ ਸੀ। ਸ਼ਾਇਦ ਉਸ ਤੋਂ ਬਾਅਦ ਹੀ ਵਿਜੀਲੈਂਸ ਨੇ ਇਹ ਐਕਸ਼ਨ ਲਿਆ ਹੈ। ਜਾਣਕਾਰੀ ਮੁਤਾਬਕ ਪਿੰਡ ਬਾਦਲ ਤੋਂ ਗਾਇਕ ਅਫਸਾਨਾ ਖਾਨ ਦੇ ਘਰ ਤੋਂ ਇਸ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਹੈ। ਹੁਣ ਉਹ ਗਾਇਕ ਅਫਸਾਨਾ ਖਾਨ ਦੇ ਘਰ ਕਿਉਂ ਗਈ ਸੀ, ਇਹ ਵੀ ਹੁਣ ਵੱਡੇ ਸਵਾਲ ਨੇ, ਕਿਉਂਕਿ ਗਾਇਕ ਅਫਸਾਨਾ ਖਾਨ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜੁੜੀ ਹੋਈ ਹੈ ਤੇ ਇਹ ਅਮਨਦੀਪ ਕੌਰ ਕੁਝ ਦੇਰ ਤੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਕੋਲ ਵੀ ਰਹੀ ਹੈ, ਸਿਕਿਉਰਿਟੀ ਦੇ ਵਿੱਚ ਉੱਥੇ ਰਹੀ ਹੈ। ਸ਼ਾਇਦ ਉਸੇ ਦੌਰਾਨ ਇਹਨਾਂ ਦੀ ਦੋਸਤੀ ਹੋਈ ਹੋਵੇ। ਪਰ ਸਵਾਲ ਇਹ ਹੈ ਕਿ ਕਿਸੇ ਕੰਮ ਦੇ ਲਈ ਉਸ ਘਰੇ ਗਈ ਹੋਈ ਸੀ ਜਾਂ ਫਿਰ ਕਿਉਂ ਇਹ ਕਾਂਸਟੇਬਲ ਜੋ ਬਰਖਾਸਤ ਹੈ ਅਮਨਦੀਪ ਕੌਰ, ਕਿਉਂਕਿ ਇਸ ਦੀ ਥਾਰ ਗੱਡੀ ਦੇ ਵਿੱਚੋਂ 17 ਗ੍ਰਾਮ ਨਸ਼ਾ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਅਦਾਲਤ ਦੇ ਵਿੱਚ ਕੇਸ ਚੱਲਿਆ, ਜ਼ਮਾਨਤ ਤੇ ਬਾਹਰ ਆਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਗਈ। ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਵਿਜੀਲੈਂਸ ਨੇ ਜਾਂਚ ਪੜਤਾਲ ਕੀਤੀ ਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਪਿੰਡ ਬਾਦਲ ਤੋਂ ਗਾਇਕ ਅਫਸਾਨਾ ਖਾਨ ਦੇ ਘਰੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜੋ ਜਾਇਦਾਦ ਹੈ, ਦੱਸਿਆ ਜਾ ਰਿਹਾ ਕਿ 1 ਕਰੋੜ 8 ਲੱਖ ਰੁਪਏ ਜੋ ਕਾਗਜ਼ੀ ਬਣਦੀ ਹੈ, ਪਰ ਖਰਚਾ 1 ਕਰੋੜ 39 ਲੱਖ ਹੋਇਆ ਹੈ। ਕਿਵੇਂ ਹੋਇਆ, ਇਹ ਸਭ ਦੀ ਹੁਣ ਜਾਂਚ ਕੀਤੀ ਜਾ